ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Kheri news channel. ਬਹੁਤ ਕੁਝ ਪਹਿਲੀ ਵਾਰ ਹੋਇਆ 70 ਸਾਲਾਂ ਦੇ ਵਿੱਚ। ਝਾੜੂ ਵਾਲੇ ਆਮ ਹੀ ਪੰਜਾਬ ਸਰਕਾਰ ਕਹਿੰਦੀ ਰਹਿੰਦੀ ਆ, ਆਹ ਵੀ 70 ਸਾਲਾਂ ਦੇ ਵਿੱਚ ਪਹਿਲੀ ਵਾਰ ਹੋਇਆ। ਬੜੀ ਐਡ ਕਰੀ ਤੀ ਪੰਜਾਬ ਸਰਕਾਰ ਨੇ ਵੀ 70 ਸਾਲਾਂ ਦੇ ਵਿੱਚ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਦੇਖੋ ਇੰਨਾ ਸੁਧਾਰ ਹੋ ਗਿਆ, ਐਮੀਨੈਂਸ ਸਕੂਲ ਬਣਾਤੇ ਅਸੀਂ, ਬੱਚਿਆਂ ਨੂੰ ਵਰਦੀਆਂ ਦੇ ਰਹੇ ਹਾਂ, ਬੱਚਿਆਂ ਨੂੰ ਪੜ੍ਹਾਈ ਵਧੀਆ ਕਰਾਈ ਜਾ ਰਹੀ ਆ, ਅਧਿਆਪਕ ਪੂਰੇ ਪੱਕੇ ਕਰਤੇ ਅਸੀਂ। ਕੇਜਰੀਵਾਲ ਸਾਹਿਬ ਤੋਂ ਉੱਥੋਂ ਲਿਆ ਕੇ ਉਹਨਾਂ ਨੂੰ ਇੱਥੇ ਐਮੀਨੈਂਸ ਸਕੂਲਾਂ ਦਾ ਉਦਘਾਟਨ ਕਰਵਾਏ ਗਏ ਨੇ। ਦੇਖੋ, ਅਸੀਂ ਦਿੱਲੀ ਦੀ ਤਰਜ਼ 'ਤੇ ਟੀਚਰਾਂ ਨੂੰ ਬਾਹਰ ਭੇਜ ਰਹੇ ਹਾਂ, ਅਸੀਂ ਟੀਚਰਾਂ ਤੋਂ ਫਾਲਤੂ ਕੰਮ ਲੈਣਾ ਬੰਦ ਕਰਤਾ ਤਾਂ ਜੋ ਬੱਚਿਆਂ ਨੂੰ ਪੜ੍ਹਾਇਆ ਜਾ ਸਕੇ। ਬਹੁਤ ਕੁਝ ਤੁਸੀਂ ਲੋਕ ਆਮ ਇਹ ਗੱਲਾਂ ਸਾਰਿਆਂ ਨੇ ਸੁਣੀਆਂ ਨੇ, ਹੈ ਨਾ? ਇਹ ਕੋਈ ਨਵੀਂ ਗੱਲ ਤਾਂ ਹੈ ਨਹੀਂ ਗੀ। ਦੇਖੋ, ਕੱਲ੍ਹ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਦੀ ਬਹੁਤ ਝਾੜ ਝੰਬ ਕੀਤੀ, ਉੱਥੇ ਸਪੈਸ਼ਲ ਨੋਟਿਸ ਜਾਰੀ ਕਰਤਾ। ਕੱਲ੍ਹ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਇੱਕ ਰਿਪੋਰਟ ਮੰਗ ਲਈ ਆ ਕਿ ਭਾਈ ਤੁਸੀਂ ਸਾਨੂੰ 15 ਦਸੰਬਰ ਦੇ ਤੱਕ ਡਿਟੇਲ ਦੇ ਵਿੱਚ ਆਹ 10 ਬਿੰਦੂਆਂ ਬਾਰੇ ਜਾਣਕਾਰੀ ਦੇਵੋ। ਪਹਿਲੇ ਬਿੰਦੂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਦੱਸਿਆ ਗਿਆ ਕਿ ਸਾਨੂੰ ਉਹਨਾਂ ਮਿਡਲ ਸਕੂਲਾਂ ਬਾਰੇ ਪੁੱਛਿਆ ਗਿਆ ਸਰਕਾਰ ਤੋਂ ਜਿੱਥੇ ਕਮਰਿਆਂ ਦੀ ਗਿਣਤੀ 6 ਤੋਂ ਘੱਟ ਆ, ਵੀ ਭਾਈ ਸਾਨੂੰ ਉਹਨਾਂ ਸਕੂਲਾਂ ਬਾਰੇ, ਮਿਡਲ ਸਕੂਲ ਨੇ ਜੋ ਵੀ ਸਰਕਾਰੀ ਮਿਡਲ ਸਕੂਲ ਨੇ, ਉਹਨਾਂ ਦੀ ਰਿਪੋਰਟ ਬਣਾ ਕੇ ਭੇਜੋ ਜਿੱਥੇ ਕਮਰਿਆਂ ਦੀ ਗਿਣਤੀ 6 ਤੋਂ ਘੱਟ ਆ। ਦੂਸਰਾ, ਪੰਜਾਬ ਸਰਕਾਰ ਨੂੰ ਕਿਹਾ ਗਿਆ ਸਾਨੂੰ ਇਹ ਦੱਸੋ ਮਿਡਲ ਸਕੂਲਾਂ ਬਾਰੇ, ਪੰਜਾਬ ਦਿਆਂ ਬਾਰੇ, ਵੀ ਜਿੱਥੇ ਮੁੱਖ ਅਧਿਆਪਕ ਅਤੇ ਦੂਸਰੇ ਅਧਿਆਪਕਾਂ ਦੀ ਕਮੀ ਆ, ਉਹ ਰਿਪੋਰਟ ਭੇਜੋ ਸਾਨੂੰ। ਅਤੇ ਉਸ ਤੋਂ ਬਾਅਦ ਪੁੱਛਿਆ ਗਿਆ ਪੰਜਾਬ ਸਰਕਾਰ ਤੋਂ ਕਿ ਜਿੱਥੇ ਵਿਦਿਆਰਥੀ ਅਤੇ ਵਿਦਿਆਰਥਣਾਂ ਅਤੇ ਅਧਿਆਪਕਾਂ ਲਈ ਵੱਖੋ ਵੱਖਰੇ ਬਾਥਰੂਮ ਨਹੀਂ ਹਨ, ਉਹ ਵੀ ਸਾਨੂੰ ਡਿਟੇਲ ਦੇਵੋ। ਅਜਿਹੇ ਸਕੂਲਾਂ ਵਿੱਚ ਦੀ ਡਿਟੇਲ ਦੇਵੋ ਜਿੱਥੇ ਪੀਣ ਵਾਲੇ ਸਾਫ਼ ਪਾਣੀ ਲਈ, ਸਕੂਲ ਦੀ ਸਾਫ਼ ਸਫਾਈ ਲਈ ਜਾਂ ਪਖਾਨਿਆਂ ਦੀ ਸਫਾਈ ਲਈ ਪੰਜਾਬ ਸਰਕਾਰ ਵੱਲੋਂ ਪਿਛਲੇ ਸਮੇਂ ਦੇ ਵਿੱਚ ਧਨ ਰਾਸ਼ੀ ਜਾਰੀ ਕੀਤੀ ਗਈ ਹੈ ਜਾਂ ਸਕੂਲਾਂ ਦੇ ਕੋਲ ਧਨ ਰਾਸ਼ੀ ਪਈ ਹੈ, ਉਹਦੇ ਬਾਰੇ ਵੀ ਸਾਨੂੰ ਜਾਣਕਾਰੀ ਦਿੱਤੀ ਜਾਵੇ, ਠੀਕ ਹੈ ਨਾ? ਉਸ ਤੋਂ ਬਾਅਦ ਅਦਾਲਤ ਨੇ ਪੰਜਾਬ ਸਰਕਾਰ ਨੂੰ ਕਿਹਾ ਸਾਨੂੰ ਉਹਨਾਂ ਮਿਡਲ ਸਕੂਲਾਂ ਦੀ ਜਾਣਕਾਰੀ ਦੇਵੋ ਜਿੱਥੇ ਬੱਚਿਆਂ ਦੀ ਗਿਣਤੀ 50 ਤੋਂ ਘੱਟ ਹੈ, ਅਤੇ ਪੰਜਾਬ ਸਰਕਾਰ ਦਾਖਲੇ ਵਧਾਉਣ ਲਈ ਕੀ ਕੀ ਕਦਮ ਚੁੱਕ ਰਹੀ ਹੈ, ਉਹ ਸਾਨੂੰ ਰਿਪੋਰਟ ਦੇ ਵਿੱਚ ਬਕਾਇਦਾ ਦੱਸਿਆ ਜਾਵੇ ਜੀ।
ਗਰਾਊਂਡ ਕਿੰਨੇ ਸਕੂਲਾਂ ਕੋਲੇ ਗਰਾਊਂਡ ਨਹੀਂ ਹਨ? ਦੇਖੋ, ਪਿੱਛੇ ਜੇ ਸਰਕਾਰ ਨੇ 3000 ਗਰਾਊਂਡ ਬਣਾ ਰਿਹਾ ਸੀ ਪਿੰਡਾਂ ਦੇ ਵਿੱਚ। ਉਹ ਭਾਈ, ਪਹਿਲਾਂ ਸਕੂਲਾਂ ਦੇ ਵਿੱਚ ਗਰਾਊਂਡ ਤਾਂ ਦੇ ਦਿਓ ਬੱਚਿਆਂ ਨੂੰ ਖੇਡਣ ਲਈ, ਪਿੰਡਾਂ ਦੇ ਵਿੱਚ ਤਾਂ ਬਾਅਦ 'ਚ ਬਣਾ ਲੈਣੇ। ਇਹ ਵੀ ਕੋਰਟ ਵੱਲੋਂ ਪੁੱਛਿਆ ਗਿਆ ਕਿ ਵੀ ਇਹ ਦੱਸੋ ਕਿੰਨੇ ਸਕੂਲਾਂ ਦੇ ਵਿੱਚ ਗਰਾਊਂਡ ਨਹੀਂ ਹਨ। ਵਿਦਿਆਰਥਣਾਂ ਲਈ ਨੈਪਕਿਨ ਵੈਂਡਿੰਗ ਮਸ਼ੀਨ ਲਗਾਉਣ ਦਾ ਕੋਈ ਪ੍ਰਬੰਧ ਹੈਗਾ ਸਕੂਲਾਂ ਦੇ ਵਿੱਚ ਜਾਂ ਨਹੀਂ, ਇਹ ਵੀ ਸਾਨੂੰ ਦੱਸੋ। ਇਹ ਕੱਲ੍ਹ ਸਾਰਾ ਕੁਛ ਰਿਪੋਰਟ ਮੰਗੀ ਗਈ ਹੈ। ਸਿੰਗਲ ਬੈਂਚ ਨੇ ਸਖਤ ਟਿੱਪਣੀ ਕਰਦੇ ਹੋਏ ਕਿਹਾ ਕਿ ਇਹ ਸਕੂਲ ਭਾਰਤ ਦੇ ਨੇ ਜਾਂ ਅਫਗਾਨਿਸਤਾਨ ਜਾਂ ਨੇਪਾਲ ਦੇ ਲੱਗਦੇ ਨੇ ਸਾਨੂੰ ਤਾਂ ਦੇਖਣ ਨੂੰ। ਇੱਥੋਂ ਤੱਕ ਕਹਿਣਾ ਪੈ ਗਿਆ, ਇੱਥੋਂ ਤੱਕ ਟਿੱਪਣੀ ਕੀਤੀ ਹੈ। ਪੰਜਾਬ ਸਰਕਾਰ ਵੱਲੋਂ ਕਰੋੜਾਂ ਖਰਚੇ ਕੀਤੇ ਗਏ ਨੇ ਐਡ 'ਤੇ। ਅਦਾਲਤ ਨੇ ਵੀ ਇਹ ਗੱਲ ਮੰਨੀ ਆ ਵੀ ਤੁਸੀਂ ਕਰੋੜਾਂ ਖਰਚੇ ਐਡ 'ਤੇ ਕਰਤੇ ਭਾਈ, ਤੁਸੀਂ ਤਾਂ ਐਡ ਕਰਤੀ ਵੀ ਹੁਣ ਤਾਂ ਜੀ ਬਸ ਪ੍ਰਾਈਵੇਟ ਸਕੂਲਾਂ ਦਾ ਕੰਮ ਤਾਂ ਮੁੱਕਣ ਵਾਲਾ, ਹੁਣ ਤਾਂ ਸਰਕਾਰੀ ਸਕੂਲ ਇੰਨੇ ਵਧੀਆ ਹੋ ਗਏ, ਹੁਣ ਤਾਂ ਲੋਕ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਹਟਾ ਕੇ ਸਰਕਾਰੀ ਸਕੂਲਾਂ ਦੇ ਵਿੱਚ ਲਾਉਣ ਲੱਗੇ ਨੇ। ਠੀਕ ਹੈ ਨਾ? ਉਹ ਬੇਸ਼ਰਮੀ ਦੀ ਕੋਈ ਹੱਦ ਹੁੰਦੀ ਆ ਯਾਰ। ਇੱਕ ਤੁਸੀਂ ਹੋਰ ਦੇਖਿਓ, ਬਹੁਤ ਘੱਟ ਚੈਨਲਾਂ ਵੱਲੋਂ ਇਹ ਨਿਊਜ਼ ਚਲਾਈ ਗਈ ਆ। ਧੰਨਵਾਦ ਜੀ।